ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਕੋਤੜਾ। ਅੱਜ ਤੁਹਾਨੂੰ ਅਸੀਂ ਇੱਕ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ। ਮੇਰੇ ਨਾਲ ਹੀ ਬੈਠੇ ਨੇ ਸਾਡੇ ਵੀਰ ਬਲਵਿੰਦਰ ਸਿੰਘ ਜੀ ਟਾਂਡੀ, ਜੋ ਕਿ ਤੁਸੀਂ ਇਹਨਾਂ ਨੂੰ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਜੋ ਆਪਣੀ ਮਿਹਨਤ ਕਰਦੇ ਨੇ, ਗਰਾਊਂਡਾਂ ਦੇ ਵਿੱਚ, ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਜਾਂਦੇ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ, ਜਿੱਥੇ ਜਿੱਥੇ ਸਾਡੀ ਮਾਂ ਖੇਡ ਕਬੱਡੀ ਦੇ ਜਿਹੜੇ ਟੂਰਨਾਮੈਂਟ ਹੁੰਦੇ ਨੇ, ਉੱਥੇ ਆਪਣੀ ਇਹ ਖੇਡ ਦਾ ਪ੍ਰਦਰਸ਼ਨ ਕਰਦੇ ਨੇ। ਮੈਂ ਇੱਕ ਜ਼ਰੂਰ ਗੱਲ ਤੁਹਾਨੂੰ ਦੱਸਣਾ ਚਾਹੂੰਗਾ, ਇਹ ਬਾਈ ਹੈ ਜਿਹੜਾ ਹੈਂਡੀਕੈਪ ਆ ਬਾਈ, ਤੇ ਬਾਈ ਦੀ ਇੱਕ ਲੱਤ ਥੋੜ੍ਹੀ ਜਿਹੀ ਖਰਾਬ ਆ, ਤੇ ਹੈਂਡੀਕੈਪ ਤੇ ਘਰ ਦੇ ਵਿੱਚ ਦੇ ਆਪਾਂ ਕਮਾਈ ਦੇ ਸਾਧਨ ਦੀ ਆਪਾਂ ਗੱਲ ਕਰੀਏ, ਕਮਾਈ ਦਾ ਸਾਧਨ ਇਹੀ ਬਾਈ ਆ। ਤੇ ਬਾਕੀ ਆਪਾਂ ਸਾਰੀ ਗੱਲਬਾਤ ਇਸ ਬਾਈ ਦੇ ਨਾਲ ਆਪਾਂ ਮਿਲ ਕੇ ਸਾਰੀ ਗੱਲਬਾਤ ਕਰਦੇ ਹਾਂ, ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਇਹ ਬਲਵਿੰਦਰ ਭਾਜੀ, ਪਹਿਲਾਂ ਤੁਹਾਡਾ ਸਵਾਗਤ ਹੈ Apna pind Nadala ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰਪ੍ਰੀਤ ਕੋਤੜਾ ਸਾਹਿਬ, Apna pind Nadala ਚੈਨਲ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਜੋ ਕਿ ਤੁਸੀਂ ਆਪਣੇ ਨਿਮਾਣੇ ਜਿਹਿਆਂ ਨੂੰ ਟਾਈਮ ਦਿੱਤਾ ਕੋਈ ਥੋੜ੍ਹਾ ਜਿਹਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਠੀਕ ਹੈ। ਬਲਵਿੰਦਰ ਜੀ, ਅਸੀਂ ਤੁਹਾਡੀਆਂ ਗੇਮਾਂ ਨੂੰ ਪਸੰਦ ਵੀ ਕਰਦੇ, ਲੋਕੀ ਵੀ ਬਹੁਤ ਪਸੰਦ ਕਰਦੇ। ਜਿੱਥੇ ਜਿੱਥੇ ਤੁਹਾਨੂੰ ਮੌਕਾ ਵੀ ਮਿਲਦਾ, ਤੁਸੀਂ ਹਰੇਕ ਟੂਰਨਾਮੈਂਟਾਂ ਦੇ ਵਿੱਚ ਜਾਂਦੇ ਹੋ ਤੇ ਲੋਕੀ ਹੁੰਗਾਰਾ ਵੀ ਬਹੁਤ ਦਿੰਦੇ, ਕਮੇਟੀਆਂ ਵੀ ਬਹੁਤ ਹੁੰਗਾਰਾ ਦਿੰਦੀਆਂ। ਪਰ ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਤੁਸੀਂ ਗਰਾਊਂਡਾਂ ਦੇ ਵਿੱਚ ਜਾਂਦੇ ਹੋ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਹੋ ਜਿੱਦਾਂ ਕਿ?
ਹਰਪ੍ਰੀਤ ਜੀ, ਇੱਦਾਂ ਨਾ, ਆਪਾਂ ਕਬੱਡੀ ਕੱਪ ਬਹੁਤ ਬਹੁਤ ਵੱਡੇ ਤਗੜੇ ਹੋਣ ਲੱਗ ਪਏ ਆ।
ਹਾਂਜੀ, ਇੱਧਰ ਆ ਜਾਓ ਮਾੜਾ ਜਿਹਾ।
ਤੇ ਜਿੱਦਾਂ ਹੁਣ ਕਬੱਡੀ ਕੱਪ ਹੁੰਦੇ ਆ, ਦੇਖੋ ਵੀ ਲੋਕੀ NRI ਵੀਰ ਆਉਂਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਵਿਚਾਰੇ ਆਪਣਾ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਯੋਗਦਾਨ ਪਾਉਂਦੇ ਆ ਕਬੱਡੀ ਕਲੱਬਾਂ ਨੂੰ। ਉਹ ਇੱਕ ਉਹਨਾਂ ਦੀ ਮਿਹਨਤ ਆ।
ਬਿਲਕੁਲ, ਬਿਲਕੁਲ।
NRI ਵੀਰਾਂ ਦੇ ਸਹਿਯੋਗ ਨਾਲ ਖੇਡ ਮੇਲੇ ਬਹੁਤ ਵਧੀਆ ਹੋਣ ਲੱਗ ਪਏ ਆ। ਆਪਾਂ ਤੇ ਪਹਿਲੇ ਨੰਬਰ ਤੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਉਹ ਵੀਰ ਜਿਹੜੇ ਦਸਾਂ ਨੌਂ ਦੀ ਕਿਰਤ ਕਮਾਈ ਕਰਦੇ ਆ, ਕੋਈ 10-10 ਘੰਟੇ, 15-15 ਘੰਟੇ ਕੰਮ ਕਰਦੇ, ਉਹਨਾਂ ਦੇ ਵਿੱਚੋਂ ਸੰਬੰਧ ਕੱਢ ਕੇ ਆਪਣੇ ਪਿੰਡ ਨੂੰ ਜਿੱਦਾਂ ਵੀ ਮਿੱਟੀ ਨੂੰ ਯਾਦ ਰੱਖਦੇ ਹੋਏ ਖੇਡ ਮੇਲਿਆਂ ਨੂੰ, ਤੇ ਉਹ ਆਪਣੇ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਯੋਗਦਾਨ ਕਲੱਬਾਂ ਨੂੰ ਪਾਉਂਦੇ ਆ। ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਲੇਅਰ ਜਿੱਦਾਂ ਵੀ ਵਧੀਆ ਹੋ ਜਾਣ। ਉਹ ਉਹਨਾਂ ਨੂੰ ਕੋਈ ਇਹ ਸ਼ੌਂਕ ਇੱਦਾਂ ਹੈ ਵੀ ਬੱਚੇ ਅਗਾਂਹ ਵਧੀਆ ਨਸ਼ਿਆਂ ਤੋਂ ਦੂਰ ਹੋ ਜਾਣਗੇ, ਖੇਡਾਂ ਨੂੰ ਪ੍ਰਮੋਟ ਕਰਦੇ ਆ NRI ਵੀਰ ਤੇ ਸਪੋਰਟ ਵੀ ਕਰਦੇ ਪੂਰੀ। ਇੱਦਾਂ ਦੀ ਗੱਲ ਨਹੀਂ ਹੈ, ਖੇਡ ਮੇਲੇ ਜਿਹੜੇ ਜੇ ਹੁੰਦੇ ਆ ਨਾ, ਸਾਰਿਆਂ ਤੋਂ ਵਧੀਆ ਹੁੰਦੇ ਆ। ਹੁਣ ਲੋਕੀ ਦੇਖੋ ਦੇਖ ਵੀ ਵਧੀਆ ਤੋਂ ਵਧੀਆ ਕੱਪ ਕਰਾਉਣ ਲੱਗ ਪਏ ਆ। ਉਹਦੇ ਵਿੱਚ ਸਾਨੂੰ ਵੀ ਜਿੱਦਾਂ ਵੀ ਟਾਈਮ ਮਿਲ ਜਾਂਦਾ ਆ। ਅੱਛਾ। NRI ਵੀਰਾਂ ਦੇ ਸਹਿਯੋਗ ਨਾਲ, ਸਪੋਰਟਸ ਕਲੱਬਾਂ ਦੇ ਯੋਗਦਾਨ ਨਾਲ ਕਲੱਬਾਂ ਬਹੁਤ ਹੀ ਵਧੀਆ ਨੇ। ਆਪਾਂ ਉਹਨਾਂ ਨੂੰ ਇੱਕ ਸਾਥ ਦਈਏ ਕਲੱਬਾਂ ਨੂੰ, ਤੇ ਬਹੁਤ ਵਧੀਆ ਸੋਹਣੇ ਤਰੀਕੇ ਨਾਲ ਮੈਚ ਹੋ ਜਾਂਦੇ ਆ।
ਤੇ ਬਲਵਿੰਦਰ ਜੀ, ਜਿੱਦਾਂ ਤੁਸੀਂ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਹੋ, ਗਰਾਊਂਡਾਂ ਦੇ ਵਿੱਚ ਜਾਂਦੇ ਹੋ, ਕਿਹੜੀ ਕਿਹੜੀ ਫਿਰ ਗੇਮ ਦੇ ਜਿਹੜੇ ਤੁਸੀਂ ਆਪਣੇ ਕਰਤੱਵ ਕਰਦੇ ਹੋ ਜਿੱਦਾਂ ਗਰਾਊਂਡ ਦੇ ਵਿੱਚ ਜਾ ਕੇ?
ਹਾਂਜੀ ਹਰਪ੍ਰੀਤ ਜੀ, ਮੈਂ 2005 'ਚ ਲੱਗਾ ਸੀ, ਆਪਣੇ ਆਪਣੇ 2095 ਚ ਲੱਗਾ ਸੀਗਾ।
ایہہ جیہڑی تسیں گیم شروع کیتی جیہڑی گراؤنڈاں دے وچ، ہے نا، اپنا کرتب کردے۔
ہاں جی، ہاں جی، اودوں سردار بلوندر سنگھ پھڈا نے کبڈی کپ، شو میچ ای ہوندے سی اودوں۔ کپورتھلے دا تے باجے خانے دا شو میچ کرایا سیگا بلوندر ਸਿੰਘ ਫਿੱਡਾ جی نے، ارجن ایوارڈی نے۔
اچھا، پنڈ حبیب وال دے جیہڑے نا؟
ٹانڈی دے وسنیک آ۔
ٹانڈی دے، سوری۔
ہاں جی، تے اوہناں نے ایداں کرایا، تے مینوں نا، میں پڑھدا سیگا پنجویں چ، تے ماسٹر نے مینوں گھلایا کسے منڈے نال، اوہ ہیگا سی لبانیاں دا منڈا، تے اوہناں دے مجھاں مُجھاں کافی رکھیاں سیگیاں۔ مینوں کہندا وی یار توں، ماسٹر سچا اپنے پیارا سنگھ ہوندا سی براہووال توں۔ ہاں جی۔ مینوں کہندا ادھی چھٹی ہوئی تے اودوں کشتیاں، کبڈی جداں وی بچے کھیڈدے ہوندے سیگے۔ مینوں کہندا وی اج تیری کشتی ویکھنی یار، پہلواناں دکھا لیا، کہندا وی تیرا سریر ودھیا۔
ایہہ جیہڑی گل کہی اے، بلوندر پھڈے نے تہانوں گل کہی فیر؟
نہیں، نہیں، بلوندر پھڈے نہیں، مینوں شوق سیگا شروع توں کھیڈاں دے وچ پین دا۔
اچھا، تہانوں شوق سی کہ میں کھیڈنا وا۔
ہاں جی، تے میں سوچیا تے زندگی چ میں اپاہج آں یار، میں کتھے کھیڈ سکدا۔ فیر پرماتما دی کوئی ایسی کرپا ہوئی تے شوق جیہڑا بندے دے دل دے وچ ہوندا نا، اوہ پرماتما پورا کردا اے۔ اوہنوں محنت کرو۔
ایہہ کدوں کو دی گل اے جیہڑی تسیں ایہہ گل کہہ رہے جداں ہن؟
اودوں میرے حساب نال ایہہ 86، 87 دی گل اے جی۔
86، 1987، 86 دی، ہاں۔
ہاں جی، ہاں جی، تے اودوں میں پڑھدا سیگا پنجویں چ۔
ایہہ کوئی ٹورنامنٹ چلن ڈیا اوتھے ایہہ گل ہوئی کہ جاں مطلب کداں؟
میرے سکول دے وچ ایہہ
سکول چ پڑھدے، کنویں کلاس چ پڑھدے سی؟
میں پنجویں چ پڑھدا سیگا۔ اچھا۔ تے بعد چ کوئی حالات ایداں دے سی، گھر دے وچ بہت زیادہ غریبی سیگی۔ میں پنجویں پاس کچھا پاٹا پا کے کیتی، ایویں گپاں ماریے، مینوں اوہ چنگا نہیں لگدا جھوٹھ مارنا، بہت میں نفرت کردا جھوٹھ توں۔ وی میں پنجویں پاس کیتی کچھا پاٹا پا کے، میرے بھرا دے کپڑے لاہ کے ماسٹر نے میرے پوائے سیگے۔ کہندا توں کنجرا چنگے بھلے پائے تے پاٹا ای پائے آ۔ اوہدے میرے پوائے تے میں فیر وی محسوس کیتا وی یار میں اپنے ای پانے آ۔ وی بھاویں پاٹے آ، میں اپنے پانے، میں بھرا دے وی نہیں سی پائے۔ تے چلو اودوں سماں ایداں دا ہوندا سی کہ دو جی کیتا نہا لیا، نہ سی رب راکھا سیگا۔
بالکل، بالکل۔
تے ہن ماڈل زمانہ آ گیا، ہن تے بہت کچھ، ہن بندہ تے 1 گھنٹہ نہیں کڈھدا نہان توں بغیر۔ چلو، اوہ میرے سکول دے وچ نا پڑھدے تے شوق سیگا وی میں کھیڈاں چ پینا۔
ایہہ کتھے تسیں اپنی مڈھلی پڑھائی کیتی، کیہڑا سکول سی جداں؟
میرا پرائمری سکول چگاواں سیگا۔
اچھا، لوکل ای پنڈ چ ای؟
ہاں جی، ہاں جی۔ تے اودوں 1-2 روپئے ساڈے داخلہ لیندے ہوندے سی ماسٹر۔ تے جی کیتا کسے کول ہونا تے اوہ وی لے لینا، نہیں تے ماسٹراں نے اپنے کولوں پا دینا 1-2 روپئے۔ اچھا۔ تے جدوں میں پنجویں پاس کیتی تے مینوں ماسٹر کہندا، "یار تینوں میں گھلاؤنا آ، گھل اج اس منڈے نال۔" اچھا۔ میں کہیا، "ماسٹر جی، ایہہ وچارے بھین،" میں کہیا، "ایہناں کول مجھاں مُجھاں کافی اے، ددھ ددھ پیندے، گھیو گھا کھاندے، میں تاں سکی لال مرچاں کٹ کے روٹی کھانا یار۔" میں کہیا، "میرے تے گھرے روٹی وی نہیں پوری ہوندی، میں کداں گھلاں گا؟" ہاں جی۔ کہندا، "نہیں، گھل توں یار، ضروری گھل۔" کہندا، "ڈھائی جائیں گا۔" چلو میں گھلن لگ پیا جی، ماسٹر دی مننی پینی سی۔ اودوں نا پھل لگے ہوندے سی گٹے۔ اچھا۔ اوہناں دے وچ تے کھالیاں بنیاں ہوندیاں تے اوہدے لاگے پارکنگ ہوندی سی، اوتھے گھلا تا سانوں۔ اچھا۔
کہن نوں جداں مرضی، میں نا اودوں میں ہیگا سی میرے حساب نال 21 کہ 22 سال دا ہونا۔
کنی کو عمر سی اودوں تہاڈی جداں؟ 21-22 سال دا، ہے نا؟ تے پنجویں کلاس چ پڑھدے سی؟
نہیں، اودوں میں جداں وی تھوڑی عمر دا، 16، 17 سال۔
روزگار توریا اے۔ سب توں پہلاں مینوں اوہ ٹورنامنٹ دسو جتھوں تسیں شروعات کیتی سی۔
میں تہانوں، شروعات میری ٹانڈی توں ہوئی اے جی۔
اچھا، اوتھوں ایہہ شروعات؟
ہاں جی، ہاں جی، شروعات ہوئی اودوں میں دوڑدا ہوندا سی، جوانی پوری سیگی۔ میں اک لت نال، میں کدی پھوڑی پھڑی نہیں سی، دوڑدا ای ایداں ای اک لت نال ای تردا رہیا۔ اچھا۔ اوہ میں جداں وی اک دن، جداں وی اج ٹورنامنٹ آ، اوہ توں اک دن پہلاں میں کہیا پریکٹس تے کر کے دیکھیے تھوڑی جیہی، وی اج ایہہ نہ ہووے کتے گراؤنڈ چ ای ڈگ پئیے۔
اچھا، اچھا۔
اوہدا مالک دی اینی کرپا، ستگر دا پورا ہتھ رہیا اپنے۔
پرماتما نے ہلا شیری دتی۔
ہاں جی، ہاں جی، ستگر میرے چ وسیا، صحیح گل پچھو تاں مینوں پرماتما دا ای وسیا میرے چ۔ گرو نے اینی کو کرپا کرتی۔ میں گراؤنڈ دے وچ نا اک دن میرے لاگے کھیت کسے نے واہے، کنک دا سیزن سیگا اودوں، واہیاں سیگیاں۔ تے میں نا دوڑن لگ پیا اوہ واہن دے وچ ای۔ اچھا۔ اوہ میں کلے کو دا گراؤنڈ دا چکر لایا تاں میں ہف گیا۔ اوہدا ایہہ نہیں کہ نہیں، وی میں ہار کے نا کلے دا جدوں واڑ کڈھی نا، میں اک لت نال دوڑ کے تے میں ڈگ پیا آ کے اپنے پینتڑے تے، جتھوں شروع کیتا اوتھے آ کے۔ مینوں میرا ساہ نال ساہ نہ رلے۔ جدوں فیر میں کہیا کچھ نہیں ہوندا، کوئی گل نہیں، واہگرو دا ناں لیا، اٹھیا، پانی پونی پیتا۔ تے سویر نوں ٹورنامنٹ ای میرے پے گئی کھلی۔ اچھا۔ پٹ دے وچ۔ میں تیل گرم کر کے نا سرھوں دا تے میں نہاتا، نہا تے تیل تول مل کے چنگی طرح نہا کے تے فیر میں فیر تیل ملیا۔ فیر چلو جی، گولی وی نہیں میں کھادی۔ میں ایداں، میں کہیا کوئی گل نہیں، کڑاہ جیہا چڑھیا رہیا 2 منٹ، میں کہیا کوئی گل نہیں۔ فیر میں ماڑی ماڑی ہلکی ہلکی نا وارنش کردا رہیا، اوہ کھلیاں ٹٹ گئیاں، اوہ وج گئیاں جداں وی۔ پھڈے دا ٹورنامنٹ سیگا اودوں، شو میچ ہون ڈیا رنجیت باجا خانہ کلب۔
ٹانڈی؟
ہاں جی، ہاں جی، تے کپورتھلے دا۔ اچھا۔ اودوں چنگے سٹار پلیئر سارے کھیڈدے سی۔
اچھا، اچھا، ودھیا کھڈاری۔
ہاں جی، ودھیا کھیڈدے۔ سونو 60-65 کھیڈدا ہوندا سی۔
سونو جمپ نال براہوال۔
ہاں جی، 60-65 کلو کھیڈدا ہوندا سی۔ جدوں وی دیکھیا کہ ٹورنامنٹ اوہدا میچ شروع ہونا سیگا، تے پہلاں اوہنے چھوٹے 70 دے ویٹ تے کرائے، کوئی تن چار میچ چلو ہوئے، تے میں بعد چ نا کلب دا شو میچ ہونا سی، میں لگا، میں کہیا جا میں دوڑنا۔ مکھن علی اودوں کمنٹری کرن لگا سیگا۔
اچھا، شروعات ای ہوئی سی مکھن علی دی، ہے نا؟
ہاں جی، کوئی شاید اوہنے اک دو میچ پہلاں کتے کھڈائے ہون گے، وکھری گل آ۔ تے مکھن علی نوں میں کہیا وی ایہہ میرا پنڈ اے تے میں گراؤنڈ تے چکر لاؤنا۔ مکھن علی نوں میں دسیا ای سیگا، جان پچھان تے نہیں سیگی۔ فیر وی اوہنے
اودوں بلوندر سنگھ دی شروعات ای ہوئی سی گراؤنڈ دے وچ پہلی واری۔
تے مکھن علی نے ودھیا سوہنے طریقے نال بولیا۔ تے چلو من دے وچ سگوں زیادہ خون پے جو ابل آیا۔
جدوں اوہنے کمنٹری کیتی۔
ہاں جی، اوہنے کیتا تے میں کہیا یار ایہہ تاں سوہنا کم اے، چلو ودھیا محنت اپنی کردے آ، اسیں کیہڑی کسے دی چوری کرنی جے ٹھگی کرنی، محنت کیتی۔ بالکل۔ اوہ میں گراؤنڈ دا چکر لایا تے میں کہیا وی میں لاؤنا 1 منٹ چ آ۔ سارے گھڑیاں دے ٹائم نوٹ کر کے دیکھ لو۔ 200 میٹر دی ٹریک، اوہ میرے حساب نال اینا کو بندا، 150 بن جائے یا 200 بن جائے۔ اوہ میں 40 سیکنڈ چ لایا۔ لوکاں نے حیران ہو گئے وی تاڑیاں ماریاں اپنے آپ۔ کہن دی لوڑ نہ پئی وی میں جدوں ٹائم اوہنے دسیا وی ایہنے 1 منٹ the time لیا، 40 سیکنڈ دے وچ لایا، 20 سیکنڈ پہلاں لایا ایہنے گراؤنڈ دا چکر۔
ਯਾਨੀ ਕਿ ਉਦوں ਹਰਪ੍ਰੀਤ ਜੀ, ਮੇਰੇ ਸਰੀਰ 'ਚ ਇੰਨੀ ਕੁ ਜਾਨ ਹੁੰਦੀ ਸੀ, ਮੈਂ ਘੱਟੋ ਘੱਟ 3-3, 4-4 ਫੁੱਟ ਏਦਾਂ ਹੀ ਭੈਣ ਇੱਕੋ ਲੱਤ ਨਾਲ ਛਾਲਾਂ ਲਾ ਜਾਂਦਾ ਸੀ ਉੱਪਰ, ਜੰਪ ਲਾ ਜਾਂਦਾ, ਭੈਣ ਸਰੀਰ ਪੂਰਾ ਉੱਠਦਾ ਸੀ, ਇਹ ਗੱਲ ਨਹੀਂ।
ਯੰਗ ਸੀ ਉਦੋਂ ਫਿਰ।
ਪੂਰੇ, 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 ਮਾਲਕ ਦੀ ਕਿਰਪਾ ਸੀ।
ਠੀਕ, ਠੀਕ।
ਤੇ ਚਲੋ ਟਾਈਮ ਲੱਗ ਗਿਆ, ਬਲਵਿੰਦਰ ਫੇਡੇ ਨੇ ਵੀ ਮੇਰਾ ਮਾਣ ਤਾਣ ਕੀਤਾ, ਉਹਦੀ ਘਰਦਿਆਂ ਨੇ ਵੀ, ਬਾਹਰ ਬੈਠੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕਹਿੰਦਾ ਜਿਹੜੀ ਸੰਗਤ ਸਾਨੂੰ ਸਹਿਯੋਗ ਦਿੰਦੀ ਹੈ, ਉਹਨਾਂ ਦਾ ਦਿੱਤਾ ਹੋਇਆ ਅਸੀਂ ਨਹੀਂ ਭੁੱਲ ਸਕਦੇ। ਕੋਈ ਰੁਪਈਆ ਦਿੰਦਾ, ਕੋਈ 2 ਦਿੰਦਾ, ਕੋਈ 10 ਦਿੰਦਾ, ਕੋਈ 20, ਕੋਈ 50, ਕੋਈ 100 ਦਿੰਦਾ। ਅਸੀਂ ਉਹਨਾਂ ਦਾ ਸ਼ੁਕਰ ਹੀ ਕਰਦੇ ਹਾਂ। ਕੋਈ ਨਹੀਂ ਵੀ ਦਿੰਦਾ, ਆਪਾਂ ਤਾਂ ਵੀ ਉਹਦਾ ਸ਼ੁਕਰ ਹੀ ਕਰਦੇ ਹਾਂ, ਪਰਮਾਤਮਾ ਭਲਾ ਕਰ। ਜੇ ਉਹ ਕਹਿੰਦਾ ਵੀ ਕਿਸ ਟਾਈਮ ਕੋਈ ਕਹਿੰਦਾ ਬੰਦਾ ਮੇਰੇ ਕੋਲ ਯਾਰ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਸਤਿਗੁਰ ਤੁਹਾਨੂੰ ਬਹੁਤ ਕੁਛ ਦੇਊਗਾ ਪਰਮਾਤਮਾ।
ਹੁਣ ਜਿੱਦਾਂ ਤੁਸੀਂ, ਬਲਵਿੰਦਰ ਜੀ, ਟੂਰਨਾਮੈਂਟਾਂ ਤੇ ਜਾਂਦੇ ਹੋ, ਜਿੱਦਾਂ ਹੁਣ ਤੁਸੀਂ ਖੇਡਦਾ, ਪਰ ਇਹ ਤੁਹਾਨੂੰ ਕੋਈ ਆਪ ਸੱਦਦਾ ਵੀ ਕਿ ਜਾਂ ਮਨੇ ਏਦਾਂ ਹੀ ਸੱਦੇ ਸਦਾਈ ਚੱਲ ਜਾਂਦੇ ਆ, ਜਿੱਦਾਂ ਤੁਸੀਂ ਆਪਣੇ ਪ੍ਰਦਰਸ਼ਨ ਕਰਦੇ?
ਹਰਪ੍ਰੀਤ, ਏਦਾਂ ਨਾ, ਚਲੋ ਸਾਨੂੰ ਸੱਦਦੇ ਵੀ ਹੈਗੇ, ਐਸੀ ਗੱਲ ਨਹੀਂ ਹੈ। ਪਹਿਲਾਂ ਬਹੁਤ ਲੋਕ ਸੱਦਦੇ ਹੁੰਦੇ ਸੀ। ਇੱਧਰ ਪਵਾਤੜਾ ਪਿੰਡ ਆ, ਮੱਖਣ ਨੇ ਉਦੋਂ ਟੂਰਨਾਮੈਂਟ ਧਾਰੀਵਾਲ ਕਰਾਇਆ ਸੀਗਾ, ਮੈਨੂੰ ਪਵਾਤੜੇ ਦੇ ਬੰਦੇ ਲੈ ਕੇ ਗਏ ਸੀਗੇ ਆਪਣੇ ਪਿੰਡ। ਅੱਛਾ। ਮੈਂ ਉਹਨਾਂ ਨੂੰ ਕਿਹਾ ਵੀ ਭਾਜੀ ਮੈਨੂੰ ਤੁਸੀਂ ਦੱਸੋ ਕਿੱਦਾਂ ਵੀ ਮੈਂ ਤਾਂ ਆਉਣਾ, ਜੇ ਕੁਛ ਸਾਡੀ ਸਹਾਇਤਾ ਕਰੋ। ਕਹਿੰਦਾ ਯਾਰ ਤੈਨੂੰ ਕਹਿ ਚੱਲੇ, ਉਹ ਬੈਸ ਬ੍ਰਦਰ ਸੀਗੇ। ਅੱਛਾ। ਉਹ ਮੈਨੂੰ ਲੈ ਕੇ ਗਏ, ਕਹਿੰਦੇ ਸਾਡੇ ਪਿੰਡ ਤੋਂ ਟੂਰਨਾਮੈਂਟ ਹੈ, ਨੰਬਰ ਦੇ ਗਿਆ ਬਕਾਇਦਾ। ਮੈਂ ਫੋਨ ਕੀਤਾ, ਚਲੇ ਗਿਆ। ਤੇ ਉਸ ਟਾਈਮ ਨਾ ਮੈਂ ਉੱਥੇ ਗਿਆ ਜਦੋਂ ਤੇ ਮੈਨੂੰ ਖੁਦ ਆਪ ਗੱਡੀ 'ਚ ਲੈਣ ਆਏ ਉਹ।
ਅੱਛਾ, ਉਹ ਬੰਦੇ ਤੁਹਾਨੂੰ ਗੱਡੀ 'ਚ ਲੈਣ ਆਏ?
ਹਾਂਜੀ, ਹਾਂਜੀ, ਉਹ ਗੱਡੀ 'ਚ ਲੈਣ ਆਏ ਤੇ ਮੁੰਡਿਆਂ ਨੂੰ ਉਹ ਮੈਨੂੰ ਧਾਰੀਵਾਲ ਬੇਟ ਮਿਲੇ ਸੀ ਮੱਖਣ।
ਮਿਲੇ ਕਿੱਥੇ ਸੀ ਤੁਹਾਨੂੰ ਉਹ? ਮੱਖਣ ਦੇ ਪਿੰਡ?
ਹਾਂਜੀ, ਹਾਂਜੀ, ਉਦੋਂ ਮੱਖਣ ਹੋਣੀ ਵੀ ਕੱਪ ਕਰਾਉਂਦੇ ਹੁੰਦੇ ਸੀ, ਮੀਰੀ ਪੀਰੀ ਸਪੋਰਟਸ ਕਲੱਬ ਕਪੂਰਥਲਾ ਲੋਕ।
ਉੱਥੇ ਬੰਦੇ ਉਹ ਆਏ ਹੋਣੇ?
ਹਾਂ, ਆਏ ਸੀਗੇ, ਉਹਨਾਂ ਦੇ ਫੈਨ ਆ ਜਿੱਦਾਂ ਵੀ ਵਧੀਆ ਬੰਦੇ ਸੀ। ਉਹ ਆਏ ਤੇ ਮੈਨੂੰ ਕਹਿੰਦੇ, "ਯਾਰ ਤੂੰ ਸਾਡੇ ਆਈਂ।" ਤੇ ਮੈਂ ਕਿਹਾ, "ਕੀ ਕਰਨਾ?" ਕਹਿੰਦਾ ਵੀ ਤੂੰ ਉੱਥੇ ਗੱਡੀ ਖਿੱਚੀ ਆ ਤੇ ਮੈਂ ਸਾਡੇ ਕੋਲ ਵੀ ਗੱਡੀ ਖਿੱਚ ਕੇ ਦਿਖਾ, ਨਹੀਂ ਦਿੰਦਾ ਨਾ। ਅੱਛਾ, ਅੱਛਾ। ਮੈਂ ਚਲੋ ਕੋਈ ਗੱਲ ਨਹੀਂ, ਜੇ ਮਾਲਕ ਨੇ ਚਾਹਿਆ ਤਾਂ ਜ਼ਰੂਰ ਆਵਾਂਗੇ। ਉਹ ਮੈਂ ਜਦੋਂ ਫਿਲੌਰ ਉਤਰਿਆ ਤੇ ਮੈਂ ਫੋਨ ਕੀਤਾ ਤੇ ਕਹਿੰਦਾ, "ਤੂੰ ਇੱਥੇ ਰੁਕ, ਅਸੀਂ ਬੰਦਾ ਭੇਜਦੇ ਆਂ, ਹਾਂ, ਤੈਨੂੰ ਲੈ ਕੇ ਆਉਂਦਾ।" ਉਹ ਮੁੰਡਿਆਂ ਨੇ ਗੱਡੀ ਭੇਜੀ। ਸਹੀ ਗੱਲ, ਸਮਾਂ ਬਹੁਤ ਚੰਗਾ ਸੀ, ਲੋਕੀ ਇੱਜ਼ਤ ਬਹੁਤ ਕਰਦੇ
ਇਹ ਕਦੋਂ ਕੁ ਦੀ ਗੱਲ ਹੈ, ਕਿਹੜੇ ਮਤਲਬ ਕਿੰਨਾ ਕੁ ਸਮਾਂ ਹੋ ਗਿਆ ਇਹ ਗੱਲ ਨੂੰ?
ਇਹ ਘੱਟੋ ਘੱਟ 12, 13, 14 ਸਾਲ ਹੀ ਹੋ ਗਏ, ਮੈਂ 14 ਕੁ ਸਾਲ ਮੇਰੇ ਹਿਸਾਬ ਨਾਲ।
2012, 2013 ਦੀ?
ਹਾਂ, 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 ਇੰਨੀ ਕੁ ਦੀ ਗੱਲ ਹੈ ਜੀ। ਤੇ ਹੁਣ 25 ਚੱਲਣ ਡਿਆ, ਇੰਨਾ ਕੁ 13-14 ਸਾਲ ਹੀ ਹੋ ਗਏ।
ਹੁਣ ਤੇ 2025 ਚੱਲਣ
ਉਹ ਬੰਦੇ ਲੈ ਕੇ ਗਏ ਸਰ ਜੀ, ਉਹਨਾਂ ਨੇ ਮੈਚ ਰੋਕਤਾ। ਅੱਛਾ। ਉਹ ਅਕੈਡਮੀਆਂ ਦੇ ਮੈਚ ਹੁੰਦੇ ਸੀ, ਹਾਫ ਟਾਈਮ 'ਚ ਮੈਨੂੰ ਕਹਿੰਦਾ, "ਤੂੰ ਆਪਣਾ ਵਾਰਮਅਪ ਕਰ ਲੈ, ਜੋ ਤਿਆਰੀ ਤੂਰੀ ਕਰਨੀ ਕਰ ਲੈ।" ਮੈਂ ਕਿਹਾ, "ਚਲੋ ਮੈਂ ਤਿਆਰੀ ਕੀ ਕਰਨੀ।" ਮੈਂ ਲੰਗੋਟਾ ਲਾਇਆ ਤੇ ਕੱਛਾ ਪਾਇਆ ਤੇ ਚਲੋ ਰੱਬ ਦਾ ਨਾਂ ਲੈ ਕੇ ਗਰਾਊਂਡ ਚੱਲ ਗਿਆ, ਰੱਸਾ ਮੇਰੇ ਕੋਲ। ਉਹਨਾਂ ਨੇ ਗੱਡੀ ਆਪਣੀ ਲਿਆਂਦੀ ਬਲੈਰੋ। ਬਲੈਰੋ ਗੱਡੀ ਲਿਆਂਦੀ, ਕਹਿੰਦਾ ਵੀ ਆਹ ਖਿੱਚ ਨਹੀਂ ਦਿੰਦਾ ਨਾ, ਤੂੰ ਆਪਣਾ ਜੋ ਕਰਨਾ ਕਰ ਲੈ। ਮੈਂ ਕਿਹਾ, "ਮੈਂ ਕਰਨਾ ਕੀ, ਮੈਨੂੰ ਰੱਸਾ ਪਾਉਣਾ ਤੇ ਖਿੱਚਣਾ।" ਮੈਂ ਚਲੋ ਗਰਾਊਂਡ ਦੇ ਵਿੱਚ ਅੱਗੇ ਪੱਕੀ ਹੁੰਦੀ ਹੈ, ਮੈਂ ਰੱਸਾ ਪਾਇਆ ਤੇ ਉਹ ਬੰਦਿਆਂ ਨੇ ਹਾਫ ਟਾਈਮ ਦੇ ਵਿੱਚ ਮੈਚ, ਕਹਿੰਦਾ ਜਦੋਂ ਤੱਕ ਇਹਦਾ ਕੰਮ ਨਹੀਂ ਨਾ ਇਹ ਆਪਣੇ ਨਿਬੇੜਦਾ, ਉਦੋਂ ਤੱਕ ਮੈਚ ਨਹੀਂ ਸ਼ੁਰੂ ਹੋਣਾ। ਰੈਫਰੀਆਂ ਨੂੰ ਕਹਿ ਤਾ ਪਿੱਛੋਂ ਉਹਨਾਂ ਨੇ ਬੋਲ ਕੇ।
ਤੁਸੀਂ ਆਪਣੀ ਗੇਮ ਪੂਰੀ ਕਰੋਗੇ ਤੇ ਫੇਰ ਸਮਾਪਤੀ ਕਰੋਗੇ ਤੇ ਫੇਰ ਗਏ ਟੂਰਨਾਮੈਂਟ ਸ਼ੁਰੂ ਕਰਨਾ ਅੱਗੇ।
ਉਹ 4-5 ਮਿੰਟ ਦਾ ਸਾਰਾ ਕੰਮ ਹੁੰਦਾ ਸਾਡਾ, ਕੋਈ ਐਡਾ ਲੰਬਾ ਹੁੰਦਾ।
ਚਲੋ ਮੈਂ ਗੱਡੀ نوں ਰੱਸਾ ਪਾਇਆ, ਸਤਿਗੁਰ ਦਾ ਨਾਂ ਲੈ ਕੇ ਮੈਂ ਦੰਦਾਂ ਨਾਲ ਗੱਡੀ ਖਿੱਚੀ। ਘੱਟੋ ਘੱਟ ਮੈਂ 10 ਕਰਮਾਂ ਗੱਡੀ ਲੈ ਕੇ ਗਿਆ ਖਿੱਚ ਕੇ ਵਾਹਣ ਦੇ ਵਿੱਚ। ਬੱਲੇ। ਵੀ ਬਾਬਾ ਕਿ ਛੱਡ ਗੱਲਾਂ ਤੇ ਫਿਰ NRI ਵੀਰਾਂ ਨੇ ਸਹਿਯੋਗ ਦਿੱਤਾ, ਮਾਣ ਵੀ ਕੀਤਾ, ਇੱਜ਼ਤ ਵੀ ਕੀਤੀ। ਉਹ ਜਿਹੜੇ ਜਿਨ੍ਹਾਂ ਨੇ ਸੱਦਿਆ ਸੀ, ਮੈਨੂੰ ਖੁਦ 11,000 ਰੁਪਏ ਨਾਲ ਸਨਮਾਨਤ ਉਹਨਾਂ ਨੇ ਵੀ ਕੀਤਾ, ਸ਼ੀਲਡ ਦਿੱਤੀ, ਪੈਸੇ ਮੇਰੇ ਕੋਲ
ਫਿਰ ਉਹ ਟੂਰਨਾਮੈਂਟ ਤੁਹਾਡੇ ਛਾਪ ਛੱਡ ਗਿਆ, ਫਿਰ ਉਹ ਭੁੱਲ ਨਹੀਂ ਸਕਦਾ ਟੂਰਨਾਮੈਂਟ, ਹੈ ਨਾ? ਯਾਦਗਾਰੀ ਬਣ ਗਿਆ ਫਿਰ ਉਹ।
ਪੂਰਾ ਜੀ ਪੂਰਾ ਯਾਦਗਾਰੀ ਏਦਾਂ। ਹੁਣ ਤਾਂ ਦਿਲ ਦੇ ਵਿੱਚ ਇੰਨਾ ਕੋਈ ਡਾਇਰੀ ਤੇ ਵੀ ਨਹੀਂ ਲਿਖੇ ਮੇਲੇ, ਹੁਣ ਤਾਂ ਨੈੱਟ ਦਾ ਯੁੱਗ ਆ ਗਿਆ। ਮੈਂ ਨੈੱਟ ਵੀ ਨਹੀਂ ਚਲਾਉਂਦਾ ਯਾਰ, ਉਹਦਾ ਵੀ ਪਤਾ ਹੁੰਦਾ ਵੀ ਫਲਾਣੇ
ਹੁਣ ਟੂਰਨਾਮੈਂਟ ਦਾ ਆਪਣੇ ਆਪ ਹੀ ਪਤਾ ਲੱਗ ਜਾਂਦਾ ਕਿ ਆਹ ਫਰਵਰੀ 'ਚ ਹੋਇਆ ਜਾਂ ਆਹ ਮਾਰਚ 'ਚ ਹੋਇਆ, ਫਿਰ ਹਰ ਸਾਲ ਹੀ ਤੁਹਾਨੂੰ ਪਤਾ ਲੱਗ ਜਾਂਦਾ ਹੋਣਾ ਜੀ।
ਹਾਂਜੀ, ਹਾਂਜੀ, ਜਿੱਦਾਂ ਦੇ ਪੱਕੇ ਮੇਲੇ ਹੁੰਦੇ, ਡੇਟਾਂ ਜਿਹੜੀਆਂ ਪੱਕੀਆਂ ਹੁੰਦੀਆਂ, ਉਹਨਾਂ ਦਾ ਪਤਾ ਹੀ ਹੁੰਦਾ ਹੈ।
ਫਿਰ ਉਹ ਦਿਮਾਗ 'ਚ ਪੱਕੇ ਨੋਟ ਹੋ ਜਾਂਦੇ।
ਹਾਂਜੀ, ਹੁਣ ਜਿੱਦਾਂ ਜਨਵਰੀ ਜਾਂ ਫਰਵਰੀ, ਮਾਰਚ, ਹੁਣ ਘੱਟੋ ਘੱਟ 20-20 ਮੇਲੇ ਆ ਇੱਕ ਇੱਕ ਦਿਨ ਦੇ। ਅੱਛਾ। ਕਿਹੜਾ ਬੰਦਾ ਲਾਊ? ਲੱਗਦਾ ਤੇ ਇੱਕ ਹੀ ਹੈ ਮੇਲਾ, ਜਿੱਥੇ ਮਰਜ਼ੀ ਚੱਲ ਜਾਓ, ਇੱਕ ਲਾ ਲਓ, ਦੋ ਲਾ ਲਓ, ਲਾਗੇ ਲਾਗੇ ਹੋਣਗੇ, ਦੋ ਲੱਗ ਜਾਣਗੇ, ਨਹੀਂ ਤੇ ਇੱਕ ਹੀ ਹੈ। ਤੇ ਸਾਨੂੰ ਸਪੋਰਟਸ ਕਲੱਬਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਹਾਂ, ਜਿਹੜੀਆਂ ਕਲੱਬਾਂ ਸਾਨੂੰ ਯੋਗਦਾਨ ਵੀ ਦਿੰਦੀਆਂ ਨੇ, ਸਾਨੂੰ ਟਾਈਮ ਵੀ ਦਿੰਦੇ ਆ, ਸਾਡੀ ਇੱਜ਼ਤ ਵੀ ਕਰਦੇ ਆ। ਅਸੀਂ ਉਹ ਕਲੱਬਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿੱਦਾਂ ਹੁਣ ਭਾਜੀ ਦਲਜੀਤ ਸਿੰਘ ਨਡਾਲਾ ਜੀ ਨੇ, ਕਾਂਗਰਸ ਆਗੂ ਜੀ ਭਾਜੀ ਨੇ, ਹਾਂਜੀ, ਹਾਂਜੀ। ਇਹਨਾਂ ਨੇ ਕੱਪ ਕਰਾਇਆ, ਬਹੁਤ ਵਧੀਆ ਕੱਪ ਕਰਾਇਆ ਇਹਨਾਂ ਨੇ। ਹਾਂਜੀ। ਇਹ ਦੇਖ ਲਓ, ਬਹੁਤ ਜ਼ਿਆਦਾ ਇੱਜ਼ਤ ਕਰਦਾ, ਜਿੱਥੇ ਮਿਲਦਾ ਨਾ ਮੇਰਾ ਵੀਰ, ਮੇਰੀ ਇੱਜ਼ਤ ਬਹੁਤ ਕਰੂਗਾ। ਉਹਨੇ ਹੱਸ ਕੇ ਕਹਿਣਾ, ਆ ਗਿਆ ਬਲਵਿੰਦਰ ਚੁਗਾਵਾਂ ਵਾਲਿਆ। ਹਾਂਜੀ, ਮੈਂ ਕਿਹਾ, ਭਾਈ ਸਤਿ ਸ੍ਰੀ ਅਕਾਲ। ਆਪਾਂ ਇੱਜ਼ਤ ਬਹੁਤ ਕਰਦੇ ਹਾਂ ਭਾਜੀ ਦੀ। ਉੱਧਰ ਆਪਣੇ ਬਾਗੜੀਆਂ ਵਾਲਾ ਕਾਲਾ ਹੋ ਗਿਆ, ਉਹ ਵੀ ਬਹੁਤ ਇੱਜ਼ਤ ਕਰਦਾ ਵਿਚਾਰਾ। ਉਹ ਮੈਂ ਕਹਿੰਦਾ ਪਰਮਾਤਮਾ ਇੰਨਾ ਕੁ ਉਸ ਇਨਸਾਨ ਨੂੰ ਦੇ ਵੀ ਜਿਹੜਾ ਹਰ ਇੱਕ ਦੀ ਇੱਜ਼ਤ ਕਰਦਾ। ਉਹ ਇੰਨੀ ਨਿਰਮਤਾ ਵਾਲਾ ਇਨਸਾਨ ਦਲਜੀਤ ਭਾਜੀ ਤੇ ਉਹ ਆਪਣੇ ਕਾਲੇ ਭਾਜੀ ਦੀ ਗੱਲ ਕਰਦਾ ਵੀ ਬਹੁਤ ਵਧੀਆ ਇਨਸਾਨ ਨੇ। ਉਹਨਾਂ ਨੂੰ ਦੇਖ ਲਓ ਵੀ ਮੈਂ ਇੱਕ ਕਾਲੇ ਦੀ ਇਹ ਸਿਫਤ ਜ਼ਰੂਰ ਕਰਾਂਗਾ, ਮੈਂ ਬੜੇ ਕਬੱਡੀ ਕੱਪ ਤਗੜੇ ਤਗੜੇ ਦੇਖੇ ਯਾਰ, ਰੌਲਾ ਪੈ ਜਾਂਦਾ, ਉਹ ਪੈ ਜਾਂਦਾ, ਉਹ ਭਾਜੀ ਦੀ ਇੰਨੀ ਸਿਫਤ ਆ, ਉਹ ਰੌਲਾ ਨਹੀਂ ਪੈਣ ਦਿੰਦਾ। ਮੈਂ ਇੱਕ ਉਹਦੀ ਇਹ ਸਿਫਤ ਹਾਂਜੀ, ਚੈਂਪੀਅਨਸ਼ਿਪ ਕਰਾਉਂਦਾ ਉਹ, ਜਾਂ 7-8ਵੀਂ ਹੋ ਗਈ ਉਹਦੀ।
ਜਿਹੜੀ ਚੈਂਪੀਅਨਸ਼ਿਪ ਹੁੰਦੀ ਹੈ ਬਾਗੜੀਆਂ
ਤੇ ਮੈਂ ਇਹਦਾ ਇੰਨਾ ਕੁ ਉਹਦਾ ਵੀ ਕੱਲੇ ਦਾ ਸਹਿਯੋਗ ਦੇਦਾ ਵੀ ਦੌੜਿਆ ਹੀ ਫਿਰਦਾ ਵਿਚਾਰਾ, ਰੌਲਾ ਕੀ ਵਿੱਚ ਪਲੇਅਰ ਕੋਈ ਫਾਲਤੂ ਬੰਦਾ ਨਹੀਂ ਹੁੰਦਾ ਉਹਦਾ। ਉਹ ਇੱਜ਼ਤ ਹਰ ਇੱਕ ਦੀ ਕਰਦਾ ਜੇ ਕੋਈ।
ਬੰਦ ਕਰ ਲਓ ਭਾਜੀ ਮਾੜਾ ਜਿਹਾ।
ਉਸ ਬੰਦੇ ਨੇ ਦੇਖ ਲਓ ਵੀ ਇੰਨਾ ਕੁ ਸਹਿਯੋਗ ਉਹਦਾ ਹੁੰਦਾ ਬਹੁਤ ਜ਼ਿਆਦਾ NRI ਵੀਰਾਂ ਦਾ ਉਸ ਕੋ। ਤੇ ਜਵਾਨਾ ਦਿਲ ਹਰ ਬੈਠੇ ਨੂੰ ਹਰ ਇੱਕ ਰੈਜੀਮੈਂਟ ਦੀ ਹਰ ਇੱਕ ਤਰ੍ਹਾਂ ਦੀ ਚੀਜ਼ ਵੀ ਦਊਗਾ ਖਾਣ ਨੂੰ, ਬੈਠੇ ਨੂੰ ਸਮਾਨ ਮਿਲੂਗਾ, ਬੈਠਿਆਂ ਨੂੰ ਜਿੱਦਾਂ ਵੀ ਰੈਫਰੀਆਂ ਨੂੰ, ਕੋਚਾਂ ਨੂੰ, ਜਿੱਦਾਂ ਵੀ ਕਮੈਂਟਰਾਂ ਨੂੰ, ਹਰ ਇੱਕ ਤਰ੍ਹਾਂ ਦਾ ਜਿੱਦਾਂ ਦਾ ਬੰਦਾ ਨਾ ਉਹਨੇ ਆਪ ਜਾ ਕੇ ਕੋਲ ਪੈਸੇ ਦੇਣੇ, ਨਹੀਂ ਤੇ ਕਈ ਵਾਰੀ ਬੰਦੇ ਮਗਰ ਮਗਰ ਤੁਰਦੇ ਆ। ਹਾਂਜੀ। ਤੋ ਇਸ ਟਾਈਮ ਉਸ ਬੰਦੇ ਦੀ ਇਹ ਸ਼ਾਬਾਸ਼ ਆ ਵੀ ਗਰਾਊਂਡ ਦੇ ਵਿੱਚ ਤੀਜਾ ਬੰਦਾ ਨਹੀਂ ਹੋਣ ਦਿੰਦਾ। ਮੈਂ ਇਸ ਚੀਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ ਮਨ ਵਧੀਆ ਬਲਦਾ, ਦਰਸ਼ਕਾਂ ਨੂੰ ਦੇਖਣ ਨੂੰ ਮੈਚ ਸੋਹਣੇ ਮਿਲਦੇ ਆ, ਪ੍ਰਬੰਧ ਵੀ ਬਹੁਤ ਵਧੀਆ ਹੁੰਦਾ ਉਹਦਾ। ਹਾਂਜੀ। ਤੇ ਇੱਕ ਉਹਦੀ ਇਹ ਸਿਫਤ ਆ ਭਲਵਾਨ ਜੀ, ਕਿਸੇ ਨੂੰ ਨਿਰਾਸ਼ਾ ਨਹੀਂ ਭੇਜਦਾ। ਮੈਂ ਕਈ ਵਾਰੀ ਦੇਖਿਆ ਉਸ ਬੰਦੇ ਦੀ ਇਹ ਸਿਫਤ کئی بندے تے ٹٹ ٹٹ کے پیندے نا کہ چل یار، جتھے لکھاں روپے لان دے کی اے، جے 10,000 20 لگ وی جاؤ وادھو تے کی فرق پین لگا۔ ہیں، تے آئے نوں خالی نہ بھیجو۔ اس گل دا میں اک ذکر ضرور کراں گا کلباں اگے، کوئی فرق نہیں پیندا۔ کہندے سمندر دے وچوں چڑی چونجھ بھر جائے نا، اوہ گھاٹا نہیں پیندا، سمندر سگوں دگنا بھر جاندا اے۔
بالکل، بالکل۔
تے جو سمندر دے وچوں کوئی چونجھ مارے تے اوہنوں کہوے یار جا پچھے ہٹ جا، تے اوہ ਸਮੁੰਦਰ ਸੁੱਕدا ਸੁੱਕدا ਸੁੱਕ ਜਾਂਦਾ اے۔ ਆਏ ਨੂੰ ਕਦੀ ਖਾਲੀ ਨਾ ਭੇਜੋ، ਭਾਵੇਂ 2 ਦੋ، 10 ਦੋ، 5 ਦੋ، ਉਹਨੂੰ ਕਹੋ ਚੱਲ ਜਾ ਸਾਡੇ ਕੋਲ ਇਹੋ ਕੋਈ ਐ۔ ਕਈ ਬੰਦੇ ਬਹੁਤ ਦੇਖੇ ਆ، اوہ وچارے پے جاندے ٹٹ کے، آپاں کہی دا چلو آپاں کیہڑا تہانوں کجھ دتا بھرا۔
بلوندر جی، ہن دی کبڈی تے پہلاں دی کبڈی دی چلو آپاں گل کریے، جداں ہن دی کبڈی دے وچ کدی سوچیا سی کہ کبڈی دے وچ بلیرو گڈیاں، وڈیاں وڈیاں گڈیاں، تھار ورگیاں ہو گئیاں، ٹریکٹر ہو گئے، مجھاں ہو گئیاں، ایداں دیاں چیزاں جیہڑیاں اوہ کبڈی کھڈاریاں ملن کرنگیاں کسے ٹائم، ایداں دا کدی سوچیا سی جدوں تسیں کبڈی ویکھنی یا کہ اپنا کرتب جدوں شروع کیتا، جداں تسیں مینوں کہیا کہ میں ٹانڈی دے وچ جدوں بلوندر پھڈے نے ٹورنامنٹ کرایا، اودوں کتے ایہہ ایداں دیاں ہیگیاں سی کہ جدوں گڈیاں دتیاں جاندیاں سی پلیئراں نوں، جداں ہن کنا مان سنمان ملدا پلیئراں نوں؟
ہاں جی ہرپریت، ایداں نا، اودوں پیسہ نہیں ہیگا لوکاں کول، کیونکہ پلیئر بہت تگڑے رہے اودوں۔ نڈالے والا پریتا اپنا رہیا، سرون بل رہیا، بلوندر پھڈا رہیا، شبھدیو رہیا، موہن رہیا، اپنے بہت جسپال گڈانی ہونی رہے آ، دونے بردر۔ ایہہ دیکھو، اودوں ودھیا پلیئر سی۔ کپورتھلے دے بہت تگڑے تگڑے پلیئر رہے آ۔ منگی ہو گیا، اپنے گاندھی ہونی ہو گئے، اپنے دلے ہونی ہو گئے۔
مطلب اودوں اینا کھڈاریاں دا مان سنمان نہیں سی ہیگا جدوں باپو پریتے ہونی کھیڈدے سی یا دلے ہونی کھیڈدے سی۔ پر ہن جدوں ہن ودھیا ودھیا وڈے وڈے کھلاڑی آ گئے نیں تے گراؤنڈاں دے وچ جداں شیلو ہونی ہو گئے، شکرپوری فریاد ہونی ہو گئے تے باقی ہور وی بہت سارے کھڈاری، جگا چٹی والا ہو گیا، ہن وڈیاں وڈیاں گڈیاں، ٹریکٹر ملدے نیں۔
ٹریکٹر ایداں ملدے نا، ہن پتا کی گل آ ہرپریت جی، کلباں کول پیسہ ہی بہت ہو گیا NRI ویراں دے سہیوگ نال۔
باہروں پچھوں سپورٹ بہت ہوندی اے۔
ہاں جی، اودوں NRI ویر گھٹ ہوندے سی، یعنی کہ اوہناں نوں وچاریاں نوں ہڈ تڑائے اوہناں نے، پچھلے پلیئراں نے، اوہناں نے کبڈی نوں زندہ رکھیا۔
زندہ رکھیا۔
زندہ رکھیا کیونکہ اوہ ناں مٹی چ ملیا نہیں، اوہ سدا امر ہی رہنا آ۔ رہنا ایداں کیونکہ اوہناں نے اک بوٹا ہی ایسا لا تا، اوہ چ پانی پا پا کے ہرا کرتا اوہنوں۔
ہرا کرتا۔
اوہ سکنا نہیں اے کیونکہ اوہ ہرا ہی رہنا اے۔
ہرا ہی رہنا۔
ہن ایس طرح وی کلباں کول باہر NRI ویراں دے سہیوگ نال، پنڈ دی پبنت دے سہیوگ، اپنے NRI ویراں دے سہیوگ نال تے گرام پنچایتاں دے سہیوگ نال، گردوارہ پربندھک کمیٹیاں دے سہیوگ نال، پنڈ دے اتفاق نال ایہہ کبڈی کپ سوہنے ہون لگ پئے آ۔ کیونکہ لوکی کہندے یار جتھے آپاں 5 لکھ لاؤنا، 10 لگ جو، جے 10 نہیں لگوگا، 20 لگ جو۔ اوہ NRI ویراں نوں فرمائشاں پاؤندے آ تے چلو وی اوہ وی پوریاں کردے وچارے، ایسی گل نہیں، اینا دا دین نہیں دے سکدے۔ ہن کلباں کوئی کتے ہارلے رکھے ہوندے آ، کتے ٹریکٹر آ بیسٹاں نوں۔
وڈے وڈے بلٹ وی دیندے نال۔
ہاں جی، بلٹ وی دیندے، ہارلے دیندے، گڈیاں دیندے۔ جیہڑا پلیئراں دا سنمان تاں ہوندا نا، جداں وی اوہ جداں وی باہرلیاں کلباں آ، سپورٹس کلباں، جداں وی USA ہو گئی، کینیڈا ہو گئی، یورپ ہو گیا، ٹھیک اے جی، ਇੰਗਲੈਂਡ ਹੋ ਗਿਆ, ایہہ ایداں دیاں جیہڑیاں سپورٹس کلباں نیں، اوہ پلیئراں نوں اودھر کھڈاندے آ۔ اوہناں دا فیر مان سنمان کردے آ۔
مطلب اوتھوں سپانسراں آؤندیاں منڈیاں نوں، جداں سپانسر وی ہوندے جیہڑے اودھروں دے پکے نیں، وسنیک نیں، جداں اوتھے رہندے آ، اوہ تے چلو اوہناں نے تے جانا ای جانا، ہے نا؟
ہاں جی، ہاں جی۔ جداں یورپ دی گل کر لو، جگا دوہل، اوہ اپنے کھوجے والی آ، اوہناں نے بہت ای منڈے جداں وی باہر لے کے گئے یورپ کھڈان لئی۔ اچھا۔ اوہناں دے ویزے اوہ لوا کے دیندے رہے آ۔ اوہناں نوں شوق سی، اوہ آپ پلیئر رہے تگڑے۔ تے جداں ہن اک اپنے ورک صاحب آ، بلجیت ورک، سیفل آباد توں، اوہنے گھٹو گھٹ 200-250 منڈا جداں وی باہر بھیجیا اوہنے۔ اچھا۔ ہاں جی، اوہ وی بہت اک وڈا پروموٹر اے۔
مطلب جنہاں نے سپنا وی نہیں کدی دیکھیا سی کہ اسیں باہر جاواں گے، اوہ کبڈی تھرو باہر جا وی آئے تے پکے وی ہو گئے، ہے نا؟
ہاں جی، جداں ہن پلیئراں نوں اوہناں
کئی بہت سارے پلیئر نیں جداں خوشی ورگے جداں کہ،
ہاں جی، ہاں جی، جداں اوہ پلیئر چنگا کھیڈدا یار، اوہنوں تاں آپے سپانسر، پروموٹراں نے چک لینا۔
چک لینا۔
اوہنوں، کیونکہ اوہناں نوں پیسیاں دی پرواہ نہیں ہوندی۔ اوہناں نے کہیا وی ساڈی سپورٹس کلب ولوں اودھر کھیڈوگا، ساڈی کلب دا ناں اچا ہوؤگا۔ ایہہ چکر آ۔ ہور اوہناں نوں، NRI ویراں نوں ایہہ کوئی شوق نہیں آ وی اپنی، اوہ وچارے جیب چوں پیسہ پہلاں لاندے آ۔ تے اوہناں نوں کی پتا گھاٹا پیندا کہ وادھا پیندا۔ اوہ وچارے ساڈی ماں کھیڈ نوں، کبڈی نوں زندہ رکھن واسطے اوہناں نے منڈے باہر کھڑے آ۔ اچھا۔ تے ہن منڈے ایدھر وی کھیڈدے آ، اوہی منڈے ایدھر ہن گرمیاں سیزن چل جانے باہر، اودھر کھیڈنے آ۔
ہاں، ہاں، ہاں۔
کیونکہ NRI ویر اودھر سارے چل جانے۔ ہن آنندپور صاحب دا اپنے چیمپئن شپ ہوئی آ۔ دیکھو وی بہت ای ودھیا ہویا گرو گھر جا کے۔ لاسٹ جداں وی چیمپئن شپ ایتھے آ۔
تسیں گئے سی؟
نہیں، میں نہیں گیا، میں ٹھیک نہیں سیگا۔ تے جائی دا سی اوداں، ایہہ گل نہیں کہ آنندپور صاحب بہت چراں توں جاندے رہے آں۔ جدوں 500 سالہ جداں وی ہولا محلہ منایا سی، اودوں گئے سیگے۔
تے بلوندر جی، اک سوال ہور میں ضرور کراں گا، چلو ہن ویڈیو تھوڑی لمی ہو جانی اپنی۔ جداں ہن منڈے سیزن ایتھے کھیڈدے آ، 5-6 مہینے پنجاب دی دھرتی تے کھیڈدے آ، فیر کدوں کو ایہہ منڈے جدوں چالے باہر دے پا دیندے، کیہڑے مہینے پاؤندے آ؟ جداں ہن آنندپور صاحب دی چیمپئن شپ ہو کے ہٹی، ہن اگانہہ وساکھی دا دیہاڑا وی ہونا، وساکھی دے دیہاڑے توں بعد وی فیر منڈے باہر چالے پاؤندے، جداں اودھر میچ شروع ہو جاندے جاں مطلب کی کداں؟
ایداں نا ہرپریت، جداں ہن وساکھی توں ہن
تہانوں زیادہ پتا، جداں تسیں جاندے ہو گراؤنڈاں دے وچ۔
ایداں وی ہن منڈیاں نے سیزن ایتھے لاؤنا آ وساکھی تک آ۔
وساکھی تک، ہے نا؟
وساکھ توں مگروں فیر چل جاندے، جداں وی ٹاویں ٹاویں منڈے پلیئر جاندے رہندے آ۔ جداں یورپ سیزن شروع ہو جانا، نیوزی لینڈ ہو گیا، جداں وی آسٹریلیا ہو گیا، جرمن ہو گیا، فرانس ہو گیا، ایداں دے کلباں اودھر بنیاں اوہناں دے منڈیاں دیاں۔ ساڈے NRI بہت منڈے پنجابی اودھر، اوہناں دیاں کلباں بنیاں، فیر اوہ منڈیاں نوں سد لیندے اودھر کھیڈن۔ جدوں یورپ سیزن ختم ہو جاندا، فیر امریکہ چل جاندے، انگلینڈ چل جاندے، کینیڈا چل جاندے آ۔ جداں جداں دے اوہناں نے اپنے
من لو جے ایدھر گرمی اے تے اودھر گرمیاں ساریاں کڈھ کے آؤنیاں، اودھر میچ شروع ہو جانے۔ پنجاب ورگا ماحول ہو جانا اوتھے، ہے نا؟
ہاں جی، ہاں جی، بس فیر اودھر جا کے اوہ فیر اودھر موجاں ماندے، جیہڑے نہیں آ سکدے اوہ وچارے فیر اوتھے موجاں مان لیندے آ۔ جیہڑے وچارے پکے آ اوہ آ جاندے، چلو میچ دیکھ جاندے، نالے گھر اپنے بچیاں چ رہ کے 10 منٹ ہس کھیڈ جاندے آ، ماپیاں نوں مل جاندے آ۔ اوہناں دا بہت بہت دھنواد وچاریاں دا۔ میں ایہی گل کہنا وی اک کبڈی نوں زندہ رکھن واسطے نا اک پلیئراں نوں میں ضروری سوچنا ضرور کہوں گا۔ میں ہتھ جوڑ کے بینتی کردا پلیئراں اگے تے سپورٹس کلباں اگے۔ جدوں تسیں کلباں پہلاں انوائٹڈ کردے آ نا، اوہ وچارے بہت اوہدا ایہہ ٹائم دتا ہوندا کلباں نے، ਪਲੇਅਰਾਂ ਦਾ ਯੋਗਦਾਨ ਯਾਰ ਘੱਟ ਮਿਲਦਾ ਖੇਡਣ, ਜਦੋਂ ਖੇਡਦੇ ਆ ਨਾ, ਕਲੱਬਾਂ ਆਵਾਜ਼ਾਂ ਹੀ ਮਾਰਦੀਆਂ ਰਹਿੰਦੀਆਂ, ਯਾਰ ਆ ਜਾਓ, ਆ ਜਾਓ, ਆ ਜਾਓ। ਉਹ ਰਾਤ ਪੈ ਜਾਂਦੀ, ਫਿਰ ਮਜ਼ਾ ਨਹੀਂ ਆਉਂਦਾ, ਦਰਸ਼ਕ ਦੌੜ ਜਾਂਦੇ ਆ।
ਬਸ ਦਿਨੇ ਦਿਨੇ ਕਬੱਡੀ ਠੀਕ ਆ, ਫਿਰ ਰਾਤ ਦੀ ਕਬੱਡੀ ਦਾ ਔਖਾ ਹੋ ਜਾਂਦਾ ਹੈ ਨਾ।
6-7 ਵਜੇ ਮੈਚ ਖਤਮ ਹੋ ਜਾਣਾ ਤਾਂ ਬਹੁਤ ਹੀ ਵਧੀਆ ਹੁੰਦਾ, ਕਿਉਂਕਿ ਪਹਿਲਾਂ ਇੱਦਾਂ ਹੀ ਹੁੰਦਾ ਸੀਗਾ। ਹੁਣ ਤਾਂ 2, 2:30, 3 ਵਜੇ ਜਾ ਕੇ ਮੈਚ ਸ਼ੁਰੂ ਹੁੰਦੇ ਆ, ਤੇ ਉਹ ਕੀ ਬੰਦਾ ਪੌਣੇ ਘੰਟੇ ਦਾ ਮੈਚ ਹੁੰਦਾ, ਉਹ ਕਿੰਨਾ ਟਾਈਮ ਲੱਗਦਾ ਲੱਗਦਾ, ਫਿਰ ਮੇਰੇ ਹਿਸਾਬ ਨਾਲ 12-12 ਵੱਜ ਜਾਂਦੇ, ਕਈ 11-11 ਵੱਜ ਜਾਂਦੇ। ਉਹ ਪਲੇਅਰਾਂ ਨੂੰ ਕਿੱਥੇ ਫਿਰ ਜਾ ਕੇ ਉੱਠਣਾ? ਉਹ ਵਿਚਾਰੇ ਜਾ ਕੇ ਨੀਂਦ ਪੂਰੀ ਕਰਨਗੇ, 2-2:30 ਵਜੇ ਘਰ ਪਹੁੰਚਦੇ ਜਾ ਕੇ ਕਿਤੇ, ਕਈ 4 ਵਜੇ ਵੀ ਪਹੁੰਚਦੇ। ਉਹ ਫਿਰ ਕਿੰਨਾ ਕੁ ਟਾਈਮ ਨਾਲ ਬੰਦਾ ਉੱਠੂਗਾ, ਥੱਕਿਆ ਹੋਇਆ ਖੇਡ ਕੇ ਪਲੇਅਰ।
ਬਿਲਕੁਲ, ਬਿਲਕੁਲ।
ਮੈਂ ਇੱਕ ਇਹੀ ਗੱਲ ਕਰਦਾ, ਟਾਈਮ ਨਾਲ ਪਲੇਅਰ ਆਇਆ ਕਰਨ, ਪਲੇਅਰ ਟਾਈਮ ਨਾਲ ਖੇਡਿਆ ਕਰਨ, ਉਹਨਾਂ ਦੀ ਨੀਂਦ ਵੀ ਪੂਰੀ ਹੋ ਜਾਊਗੀ, ਉਹਨਾਂ ਦੇ ਜਿੱਦਾਂ ਵੀ ਥਕੇਵਾਂ ਉਹ ਵੀ ਲੱਥ ਜਾਊਗਾ ਤੇ ਦਰਸ਼ਕਾਂ ਨੂੰ ਵੀ ਸਹਿਯੋਗ ਮਿਲੂਗਾ, ਕਲੱਬਾਂ ਨੂੰ ਵੀ ਸਹਿਯੋਗ ਮਿਲੂਗਾ, ਉਹ ਟਾਈਮ ਨਾਲ ਖੇਡਣ ਆਇਆ ਕਰਨਗੇ। ਜਦੋਂ ਆਪਾਂ ਇਹ ਹਨੇਰਾ ਪੈ ਜਾਂਦਾ ਨਾ, ਮੈਂ ਇਸ ਗੱਲ ਤੋਂ ਪਰਹੇਜ਼ ਕਰਦਾ।
ਹਨੇਰਾ ਦੂਰ ਹੋਣਾ ਚਾਹੀਦਾ ਕਬੱਡੀ ਦੇ ਵਿੱਚ।
ਹਨੇਰਾ ਦੂਰ ਹੋ ਜਾਏ ਕਬੱਡੀ ਚੋਂ, ਕਿਉਂਕਿ ਟਾਈਮ ਨਾਲ ਖੇਡ ਕੇ ਪਲੇਅਰ ਆਪਣੇ ਘਰ ਨਾ ਜਾਇਆ ਕਰਨ। ਅੱਜ ਕੱਲ੍ਹ ਹਾਲਾਤ ਬਹੁਤ ਮਾੜੇ ਆ, ਕੋਈ ਪਤਾ ਲੱਗਦਾ ਅੱਜ ਕੱਲ੍ਹ ਸਮਾਂ 5 ਵਜੇ, 6 ਵਜੇ ਤੋਂ ਮਗਰੋਂ ਰੋਡ ਦੇ ਉੱਪਰ ਤੁਰਨ ਨੂੰ ਦਿਲ ਹੀ ਨਹੀਂ ਕਰਦਾ। ਚਲੋ ਮੈਂ ਕਹਿੰਦਾ ਪਰਮਾਤਮਾ ਸਭ ਦਾ ਭਲਾ ਹੀ ਕਰੀਂ, ਗੁਰੂ ਨਾਨਕ ਸੱਚੇ ਪਾਤਸ਼ਾਹ। ਜਿੱਦਾਂ ਵਿਚਾਰੇ ਆਪਣੇ ਖੇਡਣ ਆਉਂਦੇ ਆ, ਹੱਸਦੇ ਖੇਡਦੇ ਆਉਂਦੇ ਆ, ਹੱਸਦੇ ਖੇਡਦੇ ਘਰਾਂ ਨੂੰ ਜਾਇਆ ਕਰਨ, ਇਹਨਾਂ ਨੂੰ ਤੱਤੀ ਹਵਾ ਨਾ ਲੱਗੇ, ਕਿਉਂਕਿ ਪਲੇਅਰ ਖੇਡਦੇ ਆ ਤਾਂ ਸਾਨੂੰ ਵੀ ਰੋਟੀ ਮਿਲਦੀ ਹੈ। ਬਿਲਕੁਲ। ਆਪਾਂ ਇਹਨਾਂ ਦਾ ਭਲਾ ਹੀ ਮੰਗਦੇ ਆ ਪਲੇਅਰਾਂ ਦਾ। ਹੁਣ ਮੈਂ ਸਾਰੇ ਕਬੱਡੀ ਖਿਡਾਰੀਆਂ ਦਾ, ਜਿੰਨੇ ਪ੍ਰਮੋਟਰ ਆ, ਜਿੰਨੇ ਸਪੋਰਟਰ ਆ, ਜਿੰਨੀਆਂ ਕਲੱਬਾਂ ਆ, ਮੈਂ ਸਾਰਿਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਪਲੇਅਰਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ, ਵੀਰੋ, ਟਾਈਮ ਨਾਲ ਕਲੱਬਾਂ ਦਾ ਸਹਿਯੋਗ ਦਿਆ ਕਰੋ ਤੇ ਟਾਈਮ ਨਾਲ ਖੇਡ ਕੇ ਘਰ ਜਾਇਆ ਕਰੋ। ਤੁਹਾਡੇ ਮਾਤਾ ਵਿਚਾਰੀਆਂ ਉਹ ਬੂਹੇ ਦੇ ਅੱਗੇ ਬੈਠੀਆਂ ਹੁੰਦੀਆਂ ਨੇ, ਉਹਨਾਂ ਦੇਖਣਾ, ਜਿੱਥੋਂ ਤੱਕ ਤੁਸੀਂ ਨਹੀਂ ਆਉਂਦੇ, ਘਰ ਖੇਡ ਕੇ ਵਾਪਸ ਨਹੀਂ ਜਾਂਦੇ, ਮਾਤਾ ਦੇ ਰੋਟੀ ਨਹੀਂ ਲੱਗਦੀ।
ਵਾਕਈ, ਵਾਕਈ।
ਨਹੀਂ ਲੱਗਦੀ ਮਾਤਾ ਦੇ, ਉਹ ਜਦੋਂ ਤੱਕ ਆਪਣੇ ਪੁੱਤ ਨੂੰ ਨਹੀਂ ਦੇਖ ਲੈਂਦੀ, ਉੱਥੇ ਤੱਕ ਉਹਨੂੰ ਰੋਟੀ ਨਹੀਂ ਲੱਗਣੀ। ਭਾਵੇਂ ਉਹ ਨਾ ਵੀ ਖਾਵੇ, ਖਾਵੇ, ਉਹਨੂੰ ਲੱਗਣੀ ਨਹੀਂ ਯਾਰ ਰੋਟੀ ਮਾਤਾ, ਜਦੋਂ ਤੱਕ ਪੁੱਤ ਨਹੀਂ ਘਰ ਆਉਂਦਾ। ਬਾਪੂ ਖਾ ਕੇ ਸੌਂ ਜਾਂਦਾ, ਉਹਨੂੰ ਪਤਾ ਯਾਰ ਗਿਆ ਖੇਡਣ, ਉਹਨੇ ਫੋਨ ਕਰਨਾ, ਮੈਂ ਆ ਗਿਆ ਡੈਡੀ, ਆ ਗਿਆ। ਬੱਚਿਆਂ ਨੂੰ ਤੇ ਇਹੀ ਗੱਲ ਕਹਿਣੀ, ਤੇ ਮਾਤਾ ਨੂੰ ਨਹੀਂ ਰੋਟੀ ਲੱਗਦੀ ਐ, ਵੀ ਕਹਿਣ ਨੂੰ ਜੋ ਮਰਜ਼ੀ ਹੈ। ਤੇ ਮੈਂ ਤਾਂ ਕਹਿੰਦਾ ਮਾਪਿਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਆਪਣੇ ਵਿਚਾਰ ਸਾਡੇ ਵੀਰ ਬਲਵਿੰਦਰ ਸਿੰਘ ਜੀ ਚੁਗਾਵਾਂ ਨੇ ਦਿੱਤੇ ਨੇ, ਜਿਹੜੇ ਹੈ ਬਾਈ ਹੁਣੀ ਹੈਂਡੀਕੈਪ ਵੀ ਨੇ। ਤੇ ਤੁਸੀਂ ਅਕਸਰ ਹੀ ਇਹਨਾਂ ਨੂੰ ਤੁਸੀਂ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਆਪਣੀ ਖੇਡ ਦਾ ਜਿਹੜੇ, ਜਿੱਦਾਂ ਹੁਣ ਬਾਈ ਨੇ ਦੱਸਿਆ ਮੈਂ ਆਪਣੀ ਖੇਡ ਦਾ ਪ੍ਰਦਰਸ਼ਨ ਕਰਦਾ। ਪਹਿਲਾਂ ਮੈਂ ਗੱਡੀ ਟਾਂਡੀ ਦੇ ਲਾਗੇ, ਬਲਵਿੰਦਰ ਫਿੱਡੇ ਦਾ ਪਿੰਡ ਹੈ ਟਾਂਡੀ, ਜਿੱਥੋਂ ਆਪਾਂ ਬਾਈ ਨੇ ਸਾਨੂੰ ਦੱਸਿਆ ਕਿ ਉੱਥੋਂ ਹੀ ਮੈਂ ਆਪਣੀ ਖੇਡ ਜਿਹੜੀ ਸ਼ੁਰੂ ਕੀਤੀ ਸੀ। ਤੇ ਉੱਥੋਂ ਆਪਾਂ ਪਹਿਲਾਂ ਗੱਡੀਆਂ ਖਿੱਚਦੇ ਸੀ ਦੰਦਾਂ ਦੇ ਨਾਲ, ਜਿੱਦਾਂ ਆਪਣਾ ਰੱਸਾ ਪਾ ਕੇ, ਹੈ ਨਾ। ਤੇ ਉਸ ਤੋਂ ਬਾਅਦ ਹੀ ਫਿਰ ਮੈਂ ਇਹ ਜਿਹੜੀ ਗੇਮ ਜਿਹੜੀ ਇੱਕ ਲੱਤ ਤੇ ਜਿੱਦਾਂ ਦੌੜਦੇ ਸੀ ਗਰਾਊਂਡ ਦੇ ਆਲੇ ਦੁਆਲੇ, ਪਰ ਹੁਣ ਜਿਹੜੀ ਗੇਮ ਉਹ ਕਰਦੇ ਨੇ, ਡੰਡ ਵੀ ਮਾਰਦੇ ਨੇ ਗਰਾਊਂਡਾਂ ਦੇ ਵਿੱਚ ਜਾ ਕੇ ਆਪਣੀ। ਤੇ ਬਾਕੀ ਚਲੋ ਮਿਹਨਤ ਤੇ ਮਿਹਨਤ ਹੀ ਆ, ਜਿੱਦਾਂ ਮਰਜ਼ੀ ਬੰਦਾ ਕਰ ਲੇ। ਤੇ ਬਾਕੀ ਉਹਨਾਂ ਨੇ ਬਾਈ ਨੇ ਆਪਣੇ ਘਰ ਦੇ ਪਰਿਵਾਰ ਦੇ ਵੀ ਜਿਹੜਾ ਥੋੜ੍ਹਾ ਜਿਹਾ ਦੁੱਖ, ਦਿਲ ਦਾ ਦੁੱਖ ਜਿਹੜਾ ਸਾਡੇ ਨਾਲ ਤੇ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਵਾ। ਤੇ ਸਾਰੀਆਂ ਕਬੱਡੀ ਦੀਆਂ ਪ੍ਰਮੋਟਰਾਂ, ਸਪੋਰਟਰਾਂ ਨੂੰ ਸਾਰਿਆਂ ਨੂੰ ਬੇਨਤੀ ਵੀ ਕੀਤੀ ਹੈ, ਜਿਹੜੀ ਇਹ ਕਬੱਡੀ ਦੇ ਵਿੱਚ ਜਿਹੜਾ ਹਨੇਰਾ ਇਹ ਖਤਮ ਹੋਣਾ ਚਾਹੀਦਾ। ਸਾਡੇ ਵੱਲੋਂ ਵੀ ਇਹੀ ਬੇਨਤੀ ਹੈ। ਤੇ ਸਾਡੇ ਨਡਾਲੇ ਦੀ ਉਹ ਆਣ ਤੇ ਬਾਣ ਤੇ ਸ਼ਾਨ ਸਵਰਗਵਾਸੀ ਸਰਦਾਰ ਪ੍ਰੀਤਮ ਸਿੰਘ ਜੀ ਪ੍ਰੀਤਾ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਤੇ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਇੱਦਾਂ ਹੀ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਬਹੁਤ ਹੀ ਸਨਮਾਨ ਦੇ ਨਾਲ ਲਿੱਤਾ ਜਾਵੇਗਾ। ਅਤੇ ਸਾਡਾ ਵੀਰ ਨੰਗਲ ਅੰਬੀਆਂ ਵਾਲਾ ਸੰਦੀਪ, ਉਹਨੂੰ ਵੀ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਤੇ ਬਾਈ ਦੀ ਜਿਹੜੀ ਸੋਚ ਸੀ ਕਿ ਕਬੱਡੀ ਦੇ ਵਿੱਚ ਇੱਕ ਕਬੱਡੀ ਨੂੰ ਨਸ਼ਾ ਮੁਕਤ ਬਣਾਉਣਾ, ਤੇ ਬਹੁਤ ਵਧੀਆ ਬਾਈ ਦੀ ਸੋਚ ਸੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਇਹ ਸਨ ਸਾਡੇ ਵੀਰ ਬਲਵਿੰਦਰ ਸਿੰਘ ਜੀ ਚੁਗਾਵਾਂ। ਬਹੁਤ ਵਧੀਆ ਉਹਨਾਂ ਨੇ ਆਪਣੇ ਰਾਏ ਜਿਹੜੀ ਸਾਡੇ ਨਾਲ ਸੁਝਾਅ ਜਿਹੜੇ ਆਪਣੀਆਂ ਗੱਲਾਂ ਬਾਤਾਂ ਸਾਡੇ ਨਾਲ ਸਾਂਝੀ ਕੀਤੇ, ਸਾਰੀ ਗੱਲ ਤੁਸੀਂ ਸੁਣ ਹੀ ਲਈ ਹੋਏਗੀ। ਤੇ ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਘੋਤੜੇ ਨੂੰ ਦਵੋ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਭਾਜੀ, ਮੇਰਾ ਕੰਮ ਇਦਾਂ ਦਾ ਹੀ ਭਰਾਵਾ।
ਚਲ ਕੋਈ।